Io sono, io sono, ਮੈਂ ਹਾਂ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਵੀਡੀਓ ਵਿੱਚ ਅਸੀਂ ਵੱਖਰੇ ਵੱਖਰੇ ਪੈਟਰਨ ਦੇਖਾਂਗੇ। ਇਹਨਾਂ ਪੈਟਰਨ ਦੀ ਵਰਤੋਂ ਕਰਕੇ ਅਸੀਂ ਬਹੁਤ ਸਾਰੇ ਵਾਕ ਬਣਾਵਾਂਗੇ। ਜੇਕਰ ਤੁਸੀਂ ਇਹ ਵਾਕ ਸਿੱਖਣਾ ਚਾਹੁੰਦੇ ਹੋ ਤਾਂ ਵੀਡੀਓ ਦੇ ਐਂਡ ਤੱਕ ਜ਼ਰੂਰ ਬਣੇ ਰਹਿਣਾ। ਆਜੋ ਜੀ, ਕਰਦੇ ਹਾਂ start. Io sono felice. Io sono felice. ਮੈਂ ਖੁਸ਼ ਹਾਂ। Io sono stanco. Io sono stanca. ਮੈਂ ਥੱਕ ਗਿਆ ਹਾਂ ਜਾਂ ਮੈਂ ਥੱਕ ਗਈ ਹਾਂ। ਜੇ ਤੁਸੀਂ ਮੇਲ ਹੋ ਤਾਂ ਤੁਸੀਂ stanco ਕਹੋਗੇ, ਜੇ ਤੁਸੀਂ ਫੀਮੇਲ ਹੋ ਤਾਂ ਤੁਸੀਂ stanca ਵਰਤੋਗੇ। ਨੈਕਸਟ ਸੈਂਟੈਂਸ ਦੇਖ ਲੈਂਦੇ ਹਾਂ, Io sono ਦੇ ਨਾਲ ਕਿਹੜਾ ਬਣਾ ਸਕਦੇ ਹਾਂ। Io sono pronto, ਮੈਂ ਤਿਆਰ ਹਾਂ। Io sono pronta, ਮੈਂ ਤਿਆਰ ਹਾਂ, ਜੇ ਤੁਸੀਂ ਫੀਮੇਲ ਹੋ। Io sono occupato. Io sono occupata. ਮੈਂ ਰੁੱਝਿਆ ਹੋਇਆ ਹਾਂ ਜਾਂ ਮੈਂ ਰੁੱਝੀ ਹੋਈ ਹਾਂ, ਜਾਣੀ ਕਿ ਮੈਂ ਬਿਜ਼ੀ ਹਾਂ। ਨੈਕਸਟ ਪੈਟਰਨ ਹੈ ਜੀ ਸਾਡਾ dove posso, ਜਾਣੀ ਕਿ ਮੈਂ ਕਿੱਥੇ ਸਕਦਾ ਹਾਂ। ਇਹਦੇ ਨਾਲ ਅਸੀਂ ਸੈਂਟੈਂਸ ਕਿੱਦਾਂ ਬਣਾ ਸਕਦੇ ਹਾਂ, ਵਾਕ ਕਿੱਦਾਂ ਬਣਾ ਸਕਦੇ ਹਾਂ, ਆਜੋ ਜੀ ਦੇਖ ਲੈਂਦੇ ਹਾਂ। Dove posso andare? Dove posso andare? ਮੈਂ ਕਿੱਥੇ ਜਾ ਸਕਦਾ ਹਾਂ। ਜੇ ਤੁਸੀਂ ਸਵਾਲ ਪੁੱਛਣਾ ਚਾਹੁੰਦੇ ਹੋ ਕਿ ਮੈਂ ਕਿੱਥੇ ਜਾਵਾਂ ਜਾਂ ਮੈਂ ਕਿੱਥੇ ਜਾ ਸਕਦਾ ਹਾਂ, ਤਾਂ ਤੁਸੀਂ ਯੂਜ਼ ਕਰੋਗੇ dove posso andare। Next ਹੈ ਜੀ dove posso mangiare। Dove posso mangiare, ਮੈਂ ਕਿੱਥੇ ਖਾ ਸਕਦਾ ਹਾਂ। Posso ਤੋਂ ਬਾਅਦ ਤੁਸੀਂ ਕੋਈ ਵੀ ਵੈਰਬ ਵੀ ਜੋੜ ਸਕਦੇ ਹੋ ਨਾਲ। Dove posso dormire? Dove posso dormire? ਮੈਂ ਕਿੱਥੇ ਸੌਂ ਸਕਦਾ ਹਾਂ। ਨੈਕਸਟ ਹੈਗਾ ਜੀ dove posso ਦੇ ਨਾਲ dove posso studiare? Dove posso studiare? ਮੈਂ ਕਿੱਥੇ ਪੜ੍ਹ ਸਕਦਾ ਹਾਂ। Dove posso sedermi? Dove posso sedermi? ਮੈਂ ਕਿੱਥੇ ਬੈਠ ਸਕਦਾ ਹਾਂ ਜਾਂ ਕਿੱਥੇ ਬੈਠ ਸਕਦੀ ਹਾਂ। Sedermi। ਹੈਗਾ ਜੀ ਆਪਣਾ ਪੈਟਰਨ mi piace। Mi piace ਦਾ ਮੀਨਸ ਹੁੰਦਾ ਮੈਨੂੰ ਪਸੰਦ ਹੈ। ਇਸ ਨਾਲ ਸੈਂਟੈਂਸ ਕਿੱਦਾਂ ਬਣਾ ਸਕਦੇ ਹਾਂ? Mi piace cucinare। Mi piace cucinare. ਮੈਨੂੰ ਖਾਣਾ ਬਣਾਉਣਾ ਪਸੰਦ ਹੈ।
Mi piace viaggiare. Mi piace viaggiare. ਮੈਨੂੰ ਟਰੈਵਲ ਕਰਨਾ ਪਸੰਦ ਆ, ਜਾਂ ਪੰਜਾਬੀ 'ਚ ਕਹੀਏ ਤਾਂ ਮੈਨੂੰ ਯਾਤਰਾ ਕਰਨਾ ਪਸੰਦ ਹੈ। Mi piace nuotare. Mi piace nuotare. ਮੈਨੂੰ ਤੈਰਨਾ ਪਸੰਦ ਹੈ, ਜਾਣੀ ਕਿ ਮੈਨੂੰ ਸਵਿਮਿੰਗ ਕਰਨਾ ਪਸੰਦ ਹੈ। I hope ਤੁਹਾਨੂੰ ਵੀਡੀਓ ਪਸੰਦ ਆ ਰਹੀ ਹੋਵੇਗੀ। ਜੇ ਵੀਡੀਓ ਪਸੰਦ ਆ ਰਹੀ ਹੈ, ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਨਾ ਨਾ ਭੁੱਲਣਾ। ਨੈਕਸਟ ਪੈਟਰਨ ਹੈ ਜੀ Posso avere। Posso avere, ਕੀ ਮੈਂ ਲੈ ਸਕਦਾ ਹਾਂ? ਇਸ ਨਾਲ ਵਾਕ ਕਿੱਦਾਂ ਬਣਾ ਸਕਦੇ ਹਾਂ, ਦੇਖ ਲੈਂਦੇ ਹਾਂ ਜੀ। Posso avere caffè? Posso avere caffè? ਕੀ ਮੈਂ ਕੌਫੀ ਪੀ ਸਕਦਾ ਹਾਂ? ਜਾਂ ਤੈ ਵੀ ਕਹਿ ਸਕਦੇ ਹੋ ਤੁਸੀਂ, ਜੇ ਤੁਸੀਂ ਚਾਹ ਪੀਣਾ ਚਾਹੁੰਦੇ ਹੋ। Posso avere caffè? ਮੈਂ ਕੀ ਮੈਂ ਕੌਫੀ ਪੀ ਸਕਦਾ ਹਾਂ? ਨੈਕਸਟ ਹੈ ਜੀ Posso avere acqua? Posso avere acqua? ਕੀ ਮੈਂ ਪਾਣੀ ਲੈ ਸਕਦਾ ਹਾਂ ਜਾਂ ਕੀ ਮੈਂ ਪਾਣੀ ਪੀ ਸਕਦਾ ਹਾਂ? ਨੈਕਸਟ ਹੈ ਜੀ Posso avere aiuto? ਕੀ ਮੈਨੂੰ ਮਦਦ ਮਿਲ ਸਕਦੀ ਹੈ ਜਾਂ ਮੈਂ ਮਦਦ ਲੈ ਸਕਦਾ ਹਾਂ ਕਿਸੇ ਦੀ? Posso avere ਤੋਂ ਬਾਅਦ ਤੁਸੀਂ ਇਸ ਤਰ੍ਹਾਂ ਸੈਂਟੈਂਸ ਬਣਾ ਸਕਦੇ ਹੋ। Posso avere il tuo numero? Posso avere il tuo numero? ਕੀ ਮੈਨੂੰ ਤੁਹਾਡਾ ਨੰਬਰ ਮਿਲ ਸਕਦਾ ਹੈ ਜਾਂ ਮੈਂ ਤੁਹਾਡਾ ਨੰਬਰ ਲੈ ਸਕਦਾ ਹਾਂ? ਅੱਜ ਦਾ ਆਪਣਾ ਨੈਕਸਟ ਪੈਟਰਨ ਹੈ non voglio। Non voglio, ਜਾਣੀ ਕਿ ਮੈਂ ਨਹੀਂ ਚਾਹੁੰਦਾ ਜਾਂ ਮੈਂ ਇਹ ਨਹੀਂ ਚਾਹੁੰਦਾ। ਇਹਦੇ ਨਾਲ ਅਸੀਂ ਸੈਂਟੈਂਸ ਕਿੱਦਾਂ ਬਣਾ ਸਕਦੇ ਹਾਂ? Non voglio andare al bar. Non voglio andare al bar. ਮੈਂ ਬਾਰ ਵਿੱਚ ਨਹੀਂ ਜਾਣਾ ਚਾਹੁੰਦਾ। ਤੁਸੀਂ ਕਿਤੇ ਵੀ ਨਹੀਂ ਜਾਣਾ ਚਾਹੁੰਦੇ ਤਾਂ ਤੁਸੀਂ ਕਹਿ ਸਕਦੇ ਹੋ non voglio andare। ਫਿਰ ਉਸ ਤੋਂ ਬਾਅਦ ਉਸ ਜਗ੍ਹਾ ਦਾ ਨਾਮ ਲੈ ਸਕਦੇ ਹੋ। I hope ਤੁਹਾਨੂੰ ਇਹ ਵੀਡੀਓ ਬਹੁਤ ਪਸੰਦ ਆ ਰਹੀ ਹੋਵੇਗੀ। ਜੇਕਰ ਤੁਸੀਂ ਇਹੋ ਜਿਹੇ ਵੀਡੀਓਜ਼ ਹੋਰ ਚਾਹੁੰਦੇ ਹੋ ਤਾਂ ਇਸ ਵੀਡੀਓ ਦੇ ਕਮੈਂਟ ਸੈਕਸ਼ਨ ਦੇ ਵਿੱਚ ਕਮੈਂਟ ਕਰਨਾ ਨਾ ਭੁੱਲਣਾ। ਨੈਕਸਟ ਹੈ ਜੀ Non voglio parlare di questo. Non voglio parlare di questo. ਮੈਂ ਇਸ ਬਾਰੇ ਗੱਲ ਨਹੀਂ ਕਰਨਾ ਚਾਹੁੰਦਾ। Non voglio parlare, ਮੈਂ ਗੱਲ ਨਹੀਂ ਕਰਨਾ ਚਾਹੁੰਦਾ, di questo, ਇਸ ਬਾਰੇ।
Non voglio mangiare pizza stasera. Non voglio mangiare pizza stasera. ਮੈਂ ਅੱਜ ਰਾਤ ਪੀਜ਼ਾ ਨਹੀਂ ਖਾਣਾ ਚਾਹੁੰਦਾ। ਅੱਜ ਦਾ ਸਾਡਾ ਨੈਕਸਟ ਪੈਟਰਨ ਹੈ ਜੀ Quando posso, ਜਾਣੀ ਕਿ ਮੈਂ ਕਦੋਂ ਕਰ ਸਕਦਾ ਹਾਂ। Quando ਮਤਲਬ ਕਦੋਂ, posso ਮੈਂ ਕਰ ਸਕਦਾ ਹਾਂ। Quando posso venire a trovarti? Quando posso venire a trovarti? ਮੈਂ ਤੁਹਾਨੂੰ ਕਦੋਂ ਮਿਲ ਸਕਦਾ ਹਾਂ। ਨੈਕਸਟ ਹੈ ਜੀ Quando posso iniziare il corso? ਮੈਂ ਕੋਰਸ ਕਦੋਂ ਸਟਾਰਟ ਕਰ ਸਕਦਾ ਹਾਂ ਜਾਂ ਕਦੋਂ ਸ਼ੁਰੂ ਕਰ ਸਕਦਾ ਹਾਂ। ਜੇਕਰ ਤੁਸੀਂ ਕੋਰਸ ਕਰਨਾ ਚਾਹੁੰਦੇ ਹੋ A ਦੋ ਦਾ, ਤਾਂ ਸਾਢੇ ਗਿਆਰਾਂ ਤੋਂ ਸਾਢੇ ਬਾਰਾਂ ਦੇ ਵਿੱਚ ਮੇਰੇ ਕੋਲ ਇੱਕ ਕਲਾਸ ਅਵੇਲੇਬਲ ਹੈ। ਤੁਸੀਂ ਮੈਨੂੰ ਈਮੇਲ ਕਰ ਸਕਦੇ ਹੋ, ਜਿਹੜੀ ਕਿ ਆਲਰੇਡੀ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਮੈਂਸ਼ਨਡ ਹੈ। ਨੈਕਸਟ ਹੈ ਜੀ Quando posso partire? Quando posso partire? ਮੈਂ ਕਦੋਂ ਜਾ ਸਕਦਾ ਹਾਂ ਜਾਂ ਮੈਂ ਕਦੋਂ ਆਪਣੀ ਯਾਤਰਾ ਹੈ ਜਿਹੜੀ ਸ਼ੁਰੂ ਕਰ ਸਕਦਾ ਹਾਂ। Quando posso mangiare? Quando posso mangiare? ਮੈਂ ਕਦੋਂ ਖਾ ਸਕਦਾ ਹਾਂ। ਅੱਜ ਦਾ ਆਪਣਾ ਨੈਕਸਟ ਪੈਟਰਨ ਹੈ perché non। Perché non, ਕਿਉਂ ਨਹੀਂ। ਇਸ ਨਾਲ ਸੈਂਟੈਂਸ ਕਿੱਦਾਂ ਬਣਾ ਬਣਾ ਸਕਦੇ ਹਾਂ? Perché non vieni? Perché non vieni? ਤੁਸੀਂ ਕਿਉਂ ਨਹੀਂ ਆਉਂਦੇ? Perché non provi? Perché non provi? ਤੁਸੀਂ ਕੋਸ਼ਿਸ਼ ਕਿਉਂ ਨਹੀਂ ਕਰਦੇ? ਨੈਕਸਟ ਵਾਕ ਹੈ ਜੀ Perché non studi di più? Perché non studi di più? ਤੁਸੀਂ ਹੋਰ ਪੜ੍ਹਾਈ ਕਿਉਂ ਨਹੀਂ ਕਰਦੇ? Perché non chiedi aiuto? Perché non chiedi aiuto? ਤੁਸੀਂ ਮਦਦ ਕਿਉਂ ਨਹੀਂ ਮੰਗਦੇ? Perché non fai una passeggiata? Perché non fai una passeggiata? ਤੁਸੀਂ ਸੈਰ ਕਿਉਂ ਨਹੀਂ ਕਰਦੇ? ਨੈਕਸਟ ਪੈਟਰਨ ਹੈ ਜੀ sto cercando। Sto cercando means ਮੈਂ ਲੱਭ ਰਿਹਾ ਹਾਂ। ਕੀ ਲੱਭ ਰਹੇ ਹੋ? ਅੱਜ ਉਹਦੀ ਦੇਖ ਲੈਂਦੇ ਹਾਂ। Sto cercando lavoro। Sto cercando lavoro. ਮੈਂ ਨੌਕਰੀ ਦੀ ਤਲਾਸ਼ ਕਰ ਰਿਹਾ ਹਾਂ। Sto cercando i miei occhiali. Sto cercando i miei occhiali. ਮੈਂ ਆਪਣੀਆਂ ਐਨਕਾਂ ਲੱਭ ਰਿਹਾ ਹਾਂ। Sto cercando un buon ristorante. Sto cercando un buon ristorante. ਮੈਂ ਇੱਕ ਚੰਗੇ ਰੈਸਟੋਰੈਂਟ ਦੀ ਭਾਲ ਕਰ ਰਿਹਾ ਹਾਂ ਜਾਂ ਲੱਭ ਰਿਹਾ ਹਾਂ।
Sto cercando casa. Sto cercando casa. ਮੈਂ ਇੱਕ ਘਰ ਦੀ ਤਲਾਸ਼ ਕਰ ਰਿਹਾ ਹਾਂ। Cosa posso, ਜਾਣੀ ਕਿ ਮੈਂ ਕੀ ਕਰ ਸਕਦਾ ਹਾਂ। ਇਸ ਨਾਲ ਸੈਂਟੈਂਸ ਦੇਖ ਲੈਂਦੇ ਹਾਂ। Cosa posso fare? Cosa posso fare? ਮੈਂ ਕੀ ਕਰ ਸਕਦਾ ਹਾਂ। Cosa posso dire? Cosa posso dire? ਮੈਂ ਕੀ ਕਹਿ ਸਕਦਾ ਹਾਂ। Cosa posso portare? Cosa posso portare? ਮੈਂ ਕੀ ਲਿਆ ਸਕਦਾ ਹਾਂ। ਨੈਕਸਟ ਪੈਟਰਨ ਹੈ Hai bisogno di, ਕੀ ਤੁਹਾਨੂੰ ਲੋੜ ਹੈ? Hai bisogno di। ਵਾਕ ਦੇਖੋ, Hai bisogno di aiuto? Hai bisogno di aiuto? ਕੀ ਤੈਨੂੰ ਮਦਦ ਦੀ ਲੋੜ ਹੈ? ਨੈਕਸਟ ਹੈ ਜੀ Hai bisogno di soldi? ਕੀ ਤੁਹਾਨੂੰ ਪੈਸੇ ਦੀ ਲੋੜ ਹੈ ਜਾਂ ਤੈਨੂੰ ਪੈਸੇ ਦੀ ਲੋੜ ਹੈ? ਲਾਸਟ ਸੈਂਟੈਂਸ ਹੈ ਜੀ ਆਪਣਾ Hai bisogno di tempo? Hai bisogno di tempo? ਤੁਹਾਨੂੰ ਸਮੇਂ ਦੀ ਲੋੜ ਹੈ ਜਾਂ ਤੈਨੂੰ ਸਮੇਂ ਦੀ ਲੋੜ ਹੈ? ਉਮੀਦ ਕਰਦੇ ਹਾਂ ਤੁਹਾਨੂੰ ਇਹ ਵੀਡੀਓ ਬਹੁਤ ਪਸੰਦ ਆਈ ਹੋਵੇਗੀ। ਜੇ ਤੁਸੀਂ ਇਹੋ ਜਿਹੀਆਂ ਵੀਡੀਓਜ਼ ਹੋਰ ਚਾਹੁੰਦੇ ਹੋ ਤਾਂ ਕਮੈਂਟ ਸੈਕਸ਼ਨ ਵਿੱਚ ਕਮੈਂਟ ਕਰਕੇ ਜ਼ਰੂਰ ਲਿਖਣਾ ਮੋਰ ਵੀਡੀਓਜ਼ ਲਾਈਕ this, ਇਹ ਵਾਲਾ ਕਮੈਂਟ ਜ਼ਰੂਰ ਕਰਨਾ। ਤੇ ਜੇਕਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਤੇ ਬੈਲ ਆਈਕਨ ਜ਼ਰੂਰ ਦਬਾ ਲੈਣਾ ਤਾਂ ਕਿ ਮੇਰੀ ਹਰ ਇੱਕ ਵੀਡੀਓ ਤੁਹਾਡੇ ਤੱਕ ਪਹਿਲਾਂ ਪਹੁੰਚ ਸਕੇ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।